ਏਕ ਹੋ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ। ਸੀਟੀਯੂ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਬਜਾਜ ਸੰਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਬਜਾਜ ਸੰਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਹੌਜ਼ਰੀ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਹੌਜ਼ਰੀ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲਾਲ ਝੰਡਾ ਟੈਕਸਟਾਈਲ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। अभी तो ये अंगड़ाई है, अभी तो ये अंगड़ाई है।
ਮੈਂ ਕਾਮਰੇਡ ਜਗਦੀਸ਼ ਚੰਦ, ਜਨਰਲ ਸੈਕਟਰੀ ਸੀਟੀਯੂ ਪੰਜਾਬ, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਆਜ਼ਾਦੀ ਲਹਿਰ ਦੇ ਮਹਾਨ ਸ਼ਹੀਦ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ ਫੋਕਲ ਪੁਆਇੰਟ ਦੇ ਵਿੱਚ ਸੀਟੀਯੂ ਪੰਜਾਬ ਦੀ ਅਗਵਾਈ 'ਚ, ਜਿਹਦੇ 'ਚ ਲਾਲ ਝੰਡਾ ਬਜਾਜ ਸੰਨ ਮਜ਼ਦੂਰ ਯੂਨੀਅਨ, ਲਾਲ ਝੰਡਾ ਹੌਜ਼ਰੀ ਮਜ਼ਦੂਰ ਯੂਨੀਅਨ, ਲਾਲ ਝੰਡਾ ਟੈਕਸਟਾਈਲ ਮਜ਼ਦੂਰ ਯੂਨੀਅਨ ਤੇ ਹੋਰ ਜਥੇਬੰਦੀਆਂ ਵੱਲੋਂ ਫੋਕਲ ਪੁਆਇੰਟ ਦੇ ਵਿੱਚ ਮਨਾ ਰਹੇ ਹਾਂ। ਅੱਜ ਅਸੀਂ ਉਚੇਚੇ ਤੌਰ ਤੇ, ਕਿਉਂਕਿ ਭਗਤ ਸਿੰਘ ਹੋਰਾਂ ਨੇ ਜਿਹੜਾ ਨਾਅਰਾ ਦਿੱਤਾ ਸੀ, ਇਨਕਲਾਬ ਜਿੰਦਾਬਾਦ, ਉਹ ਉਦੋਂ ਤੱਕ ਪੂਰਾ ਨਹੀਂ ਹੁੰਦਾ ਜਦੋਂ ਤੱਕ ਇਹਦੇ ਨਾਲ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਤੇ ਸਮਾਜਵਾਦ ਜਿੰਦਾਬਾਦ ਨੂੰ ਜੋੜਿਆ ਨਹੀਂ ਜਾਂਦਾ। ਇਸ ਲਈ ਅਸੀਂ ਅੱਜ ਦੇ ਸ਼ਹੀਦੀ ਦਿਹਾੜੇ ਤੇ ਇਸ ਨੂੰ ਇਨਕਲਾਬ ਜਿੰਦਾਬਾਦ ਤੇ ਸਾਮਰਾਜਵਾਦ ਦੇ ਵਿਰੋਧ ਦੇ ਵਿੱਚ ਮਨਾ ਰਹੇ ਹਾਂ, ਕਿਉਂਕਿ ਅੱਜ ਸਾਮਰਾਜਵਾਦ ਦਾ ਖਤਰਾ ਪਹਿਲਾਂ ਨਾਲੋਂ ਵੀ ਬਹੁਤ ਹੀ ਭਿਆਨਕ ਰੂਪ ਦੇ ਵਿੱਚ ਲੋਕਾਂ ਤੇ ਹਮਲਾ ਹੋ ਰਿਹਾ ਹੈ। ਤੇ ਜੋ ਨਾਅਰੇ ਭਗਤ ਸਿੰਘ ਹੋਰਾਂ ਨੇ ਚੜ੍ਹਦੀ ਜਵਾਨੀ 'ਚ ਉਸ ਵੇਲੇ ਦਿੱਤੇ ਸੀ ਕਿ ਦੇਸ਼ ਨੂੰ ਤਾਂ ਹੀ ਅੱਗੇ ਲੈ ਕੇ ਜਾਇਆ ਜਾ ਸਕਦਾ ਹੈ, ਅੰਗਰੇਜ਼ਾਂ ਨੂੰ ਤਾਂ ਹੀ ਕੱਢਿਆ ਜਾ ਸਕਦਾ ਹੈ, ਸੱਚੀ ਮੁੱਚੀ ਜੇ ਆਜ਼ਾਦੀ ਆ ਉਹ ਤਾਂ ਹੀ ਲਿਆਂਦੀ ਜਾ ਸਕਦੀ ਹੈ ਜੇ ਲੋਕਾਂ ਦਾ ਭਾਈਚਾਰਾ ਕਾਇਮ ਕੀਤਾ ਜਾਵੇ। ਲੋਕਾਂ 'ਚ ਭਾਵੇਂ ਉਹ ਧਰਮ ਦੇ ਨਾਂ ਤੇ ਹੋਵੇ, ਭਾਵੇਂ ਜਾਤ ਦੇ ਨਾਂ ਤੇ ਹੋਵੇ, ਭਾਵੇਂ ਇਲਾਕੇ ਦੇ ਨਾਂ ਤੇ ਹੋਵੇ, ਇਹਨਾਂ ਨਫ਼ਰਤਾਂ ਨੂੰ ਦੂਰ ਕੀਤਾ ਜਾਵੇ ਤੇ ਕਿਸਾਨ, ਮਜ਼ਦੂਰ ਤੇ ਮਿਹਨਤਕਸ਼ ਲੋਕਾਂ ਦਾ ਏਕਾ ਹੀ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਅੱਜ ਕੁਝ ਲੋਕ ਇਹ ਲਾਸਾਨੀ ਸ਼ਹਾਦਤ ਨੂੰ, ਜਿਹੜੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੈ, ਉਹਨੂੰ ਕਿਤੇ ਸੰਧੂ ਤੇ ਕਿਤੇ ਥਾਪਰ ਜਾਂ ਕਿਤੇ ਮਰਾਠੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਸਹੀ ਮਾਇਨਿਆਂ ਦੇ ਵਿੱਚ ਉਹ ਉਹਨਾਂ ਦਾ ਜੋ ਨਾਅਰਾ ਸੀ, ਉਹਨੂੰ ਖਤਮ ਕਰ ਰਹੇ ਨੇ। ਅੱਜ ਜੋ ਉਹਨਾਂ ਨੇ ਮਜ਼ਦੂਰ ਜਮਾਤ ਦੇ ਲਈ ਸੇਫਟੀ ਬਿੱਲ ਦੀ ਗੱਲ ਕਰਕੇ ਉਸ ਵੇਲੇ ਦੀ ਸੰਸਦ ਦੇ ਵਿੱਚ ਬੰਬ ਸਿੱਟਿਆ ਸੀ, ਜਿਹੜਾ ਪਟਾਕੇ ਵਾਲਾ ਹੀ ਸੀ, ਉਹ ਕਿਸੇ ਦੇ ਕਤਲ ਲਈ ਨਹੀਂ ਸੀਗਾ। ਤੇ ਉਸ ਵੇਲੇ ਜਿਹੜੇ ਉਹਨਾਂ ਨੇ ਹੈਂਡਬਿਲ ਵੰਡੇ ਸੀ, ਉਹ ਮਜ਼ਦੂਰ ਜਮਾਤ ਦੇ ਇਕੱਠੇ ਹੋਣ ਲਈ ਸੀ। ਅੱਜ ਮੋਦੀ ਸਰਕਾਰ ਚਾਰ ਕੋਡ ਬਿੱਲ ਲਿਆ ਕੇ ਮਜ਼ਦੂਰਾਂ ਦੇ ਜਿਹੜੇ 44 ਕਾਨੂੰਨ ਨੇ, ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ। ਅਸੀਂ ਉਹ ਕਿਸੇ ਹਾਲਤ 'ਚ ਨਹੀਂ ਹੋਣ ਦਿਆਂਗੇ। 18 ਮਾਰਚ ਨੂੰ ਦਿੱਲੀ ਦੇ ਵਿੱਚ ਸਮੁੱਚੀਆਂ ਟ੍ਰੇਡ ਯੂਨੀਅਨਾਂ, ਦੇਸ਼ ਵਿਆਪੀ ਟ੍ਰੇਡ ਯੂਨੀਅਨਾਂ, ਫੈਡਰੇਸ਼ਨਾਂ, ਸਟੇਟ ਵਾਈਜ਼ ਯੂਨੀਅਨਾਂ ਨੇ ਸੱਦਾ ਦਿੱਤਾ ਹੈ ਕਿ ਘੱਟੋ ਘੱਟ ਉਜਰਤ 35,000 ਰੁਪਈਆ ਹੋਵੇ, ਚਾਰ ਕੋਡ ਬਿੱਲ ਰੱਦ ਕੀਤੇ ਜਾਣ, ਲੋਕਾਂ ਦਾ ਭਾਈਚਾਰਾ ਕਾਇਮ ਰਹੇ। ਉਹਦੇ ਲਈ 20 ਮਈ ਦੀ ਹੜਤਾਲ ਦਾ ਸੱਦਾ ਦਿੱਤਾ ਹੈ ਤੇ ਉਦੋਂ ਪਹਿਲਾਂ ਲਗਾਤਾਰ ਲੋਕਾਂ ਦੇ ਵਿੱਚ ਚੇਤਨਤਾ ਪੈਦਾ ਕਰਨ ਲਈ ਪੰਜਾਬ ਲੈਵਲ ਦੀਆਂ, ਸਟੇਟ ਲੈਵਲ ਦੀਆਂ, ਜ਼ਿਲ੍ਹਾ ਲੈਵਲ ਦੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ ਤੇ 20 ਮਈ ਨੂੰ ਵਿਆਪਕ ਹੜਤਾਲ ਕੀਤੀ ਜਾਊਗੀ। ਸੀਟੀਯੂ ਪੰਜਾਬ ਵੀ ਆਪਦੀ ਯਥਾ ਸ਼ਕਤੀ ਸਮਰੱਥਾ ਤੋਂ ਉੱਪਰ ਉੱਠ ਕੇ, ਜਿਵੇਂ ਪਹਿਲਾਂ ਟ੍ਰੇਡ ਯੂਨੀਅਨਾਂ ਦੇ ਸੱਦੇ ਦੇ ਉੱਤੇ ਫੁੱਲ ਚੜ੍ਹਾਉਂਦੀ ਰਹੀ ਹੈ, ਉਸੇ ਢੰਗ ਦੇ ਨਾਲ ਇਸ ਵਾਰ ਵੀ ਅਸੀਂ ਹੜਤਾਲ ਵੀ ਕਰਾਂਗੇ, ਹੋਰ ਜਿਹੜੇ ਐਕਸ਼ਨ ਆਏ ਨੇ ਉਹਨਾਂ ਨੂੰ ਵੀ ਕਾਮਯਾਬ ਕਰਾਂਗੇ। ਤੇ ਜਿੱਥੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹ ਮਜ਼ਦੂਰਾਂ ਦੇ ਰੁਕੇ ਹੋਏ ਬਕਾਏ ਦੇਵੇ, ਜਿਹੜੀ ਸਾਡੀ ਤਨਖਾਹ ਹੈ ਉਹ ਪਿਛਲੇ 14 ਸਾਲਾਂ ਤੋਂ ਰਿਵਾਈਜ਼ ਨਹੀਂ ਕੀਤੀ ਗਈ, ਉਹਨੂੰ ਤੁਰੰਤ ਰਿਵਾਈਜ਼ ਕਰੇ ਤੇ ਜਿਹੜੀ 12 ਘੰਟੇ ਵਾਲੀ ਮਜ਼ਦੂਰ ਵਿਰੋਧੀ ਨੋਟੀਫਿਕੇਸ਼ਨ ਹੈ, ਉਹਨੂੰ ਤੁਰੰਤ ਰੱਦ ਕਰੇ। ਤੇ ਉੱਥੇ ਮਜ਼ਦੂਰ ਜਮਾਤ ਨੂੰ ਵੀ ਅਪੀਲ ਕਰਦਾ ਕਿ ਉਹ ਇੱਕ ਮੁੱਠ ਹੋ ਕੇ ਸੰਘਰਸ਼ਾਂ ਦੇ ਰਾਹ ਤੇ ਤੁਰੇ, ਇਕੱਠੇ ਹੋ ਕੇ ਲੜਿਆ ਜਾਵੇ। ਇੰਨਾ ਹੀ ਕਹਿੰਦਾ ਹੋਇਆ ਅੱਜ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਨਾਲ ਇਸ ਗੱਲ ਦਾ ਸੰਕਲਪ ਲੈਵਾਂਗੇ ਅਸੀਂ ਕਿ ਜੋ ਉਹਨਾਂ ਦੇ ਇਰਾਦੇ ਸੀ, ਜੋ ਉਹਨਾਂ ਦੇ ਅਕੀਦੇ ਸੀ, ਉਹਨਾਂ ਦੇ ਉੱਤੇ ਪੂਰੇ ਉਤਰਾਂਗੇ। ਉਹਨਾਂ ਨੂੰ ਲਿਆਉਣ ਦੇ ਲਈ, ਸਾਮਰਾਜਵਾਦ ਨੂੰ ਭਜਾਉਣ ਦੇ ਲਈ ਤੇ ਸੱਚੀ ਮੁੱਚੀ ਸਮਾਜਵਾਦ ਲਿਆਉਣ ਦੇ ਲਈ ਅਸੀਂ ਆਪਦੀਆਂ ਜ਼ਿੰਦਗੀਆਂ ਉਹਨਾਂ ਦੇ ਰਾਹ ਤੇ ਲਾਵਾਂਗੇ। ਇੰਨਾ ਹੀ ਕਹਿੰਦਾ ਹੋਇਆ, ਇਨਕਲਾਬ ਜਿੰਦਾਬਾਦ, ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਵੀਰ ਸਿੰਘ ਬੈਨੀਪਾਲ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਸੂਬਾਈ ਜਥੇਬੰਦਕ ਸਕੱਤਰ ਹਾਂ। ਅੱਜ ਦੁਨੀਆ ਭਰ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਮਨਾਇਆ ਜਾ ਰਿਹਾ। 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਲਾ ਕੇ ਸਾਡੇ ਤੋਂ ਖੋਹ ਲਿਆ ਗਿਆ ਸੀ। ਉਹਨਾਂ ਦਾ ਨਿਸ਼ਾਨਾ, ਉਹਨਾਂ ਦਾ ਮਿਸ਼ਨ, ਉਹਨਾਂ ਦੀ ਲੜਾਈ, ਉਹਨਾਂ ਦਾ ਸੰਘਰਸ਼ ਹੈ ਜਿਹੜਾ ਉਹਨਾਂ ਗੱਲਾਂ ਲਈ ਕਿ ਦੇਸ਼ ਦੀ ਆਜ਼ਾਦੀ ਹੋਵੇ, ਪਰ ਆਜ਼ਾਦੀ ਜਿਸ ਤਰ੍ਹਾਂ ਦੀ ਉਹ ਚਾਹੁੰਦੇ ਸੀ, ਉਸ ਤਰ੍ਹਾਂ ਦੀ ਆਜ਼ਾਦੀ ਸਾਡੇ ਪੱਲੇ ਨਹੀਂ ਪਈ। ਉਹ ਚਾਹੁੰਦੇ ਸੀ ਕਿ ਦੇਸ਼ ਆਜ਼ਾਦ ਹੋਵੇ, ਇੱਥੇ ਕਾਨੂੰਨ ਦਾ ਰਾਜ ਹੋਵੇ, ਇੱਥੇ ਗਰੀਬੀ, ਅਮੀਰੀ, ਜਾਤ ਪਾਤ, ਧਰਮ, ਇਹ ਸਾਰੇ ਜਿਹੜੇ ਪਾੜੇ ਨੇ ਉਹ ਮਿਟਾ ਕੇ ਇੱਕ ਬਰਾਬਰਤਾ ਦਾ ਸਮਾਜ ਹੈ ਜਿਹੜਾ ਉਹ ਸਿਰਜਿਆ ਜਾਵੇ। ਪਰ 70-71 ਸਾਲ ਦੇ ਉਹਨਾਂ ਦੇ ਆਜ਼ਾਦੀ ਤੋਂ ਬਾਅਦ ਦੇ ਜਿਹੜੇ ਰਾਜ ਨੇ ਆਪਣੇ, ਉਹ ਤੋਂ ਬਾਅਦ ਜਿਹੜੇ ਕਾਨੂੰਨ ਕੁਛ ਲੜ ਕੇ ਬਣਾਏ ਸੀ, ਜਿੱਦਾਂ ਮਜ਼ਦੂਰ ਆਗੂ ਨੇ ਦੱਸਿਆ ਕਿ 8 ਘੰਟੇ ਦੀ ਡਿਊਟੀ ਦੁਨੀਆ ਭਰ ਦੇ ਵਿੱਚ ਲੋਕ ਮਜ਼ਦੂਰਾਂ ਨੇ ਕੁਰਬਾਨੀ ਦੇ ਕੇ ਉਹ ਹਾਸਲ ਕੀਤੀ ਸੀ। ਅੱਜ 12 ਘੰਟੇ ਦੀ ਦਿਹਾੜੀ ਕਰਕੇ ਤੇ ਜਿਹੜੇ 44 ਕਾਨੂੰਨ ਸੀਗੇ ਮਜ਼ਦੂਰ ਜਮਾਤ ਦੀ ਰਾਖੀ ਲਈ, ਤਾਂ ਜੋ ਮਾਲਕ, ਵੱਡੇ ਇੰਡਸਟਰੀਲਿਸਟ ਮਜ਼ਦੂਰਾਂ ਦੇ ਉੱਤੇ, ਉਹਨਾਂ ਦੇ ਰੁਜ਼ਗਾਰ ਦੇ ਉੱਤੇ, ਉਹਨਾਂ ਦੇ ਵੇਤਨ ਦੇ ਉੱਤੇ ਹਮਲਾ ਨਾ ਕਰ ਸਕਣ, ਉਹਨਾਂ ਨੂੰ ਖਤਮ ਕਰਕੇ ਚਾਰ ਕੋਡ ਦੇ ਰੂਪ ਵਿੱਚ ਦਿੱਤਾ ਜਾ ਰਿਹਾ ਹੈ। ਇਸੇ ਹਿਸਾਬ ਨਾਲ ਪੰਜਾਬ ਦੇ ਵਿੱਚ ਜੋ ਕਿਸਾਨੀ ਦਾ ਸੰਘਰਸ਼ ਸੀ ਪਿਛਲੇ ਸਮੇਂ ਸਾਰੇ ਦੇਸ਼ ਦੇ ਵਿੱਚ ਲੜਿਆ ਗਿਆ, ਉਹਦੇ 'ਚ ਵੀ ਸਾਡੀ ਪੰਜਾਬ ਦੀ ਗੌਰਮੈਂਟ ਵੀ ਮੋਦੀ ਦੇ ਰਾਹ ਉੱਤੇ ਚੱਲਦੇ ਹੋਏ ਉਸ ਕਿਸਾਨੀ ਸੰਘਰਸ਼ ਨੂੰ ਬੇਈਮਾਨਾ ਢੰਗ ਨਾਲ ਜਿਹੜਾ ਖਤਮ ਕਰਨਾ ਚਾਹੁੰਦੀ ਹੈ। ਪਿਛਲੇ ਦਿਨੀਂ ਤੁਸੀਂ ਦੇਖਿਆ ਹੋਊਗਾ ਕਿ ਮੀਟਿੰਗ ਦੇ ਉੱਤੇ ਸੱਦ ਕੇ ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਨੇ ਤਾਂ ਸ਼ਾਮ ਨੂੰ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਇਹ ਧੋਖਾ ਕੀਤਾ। ਦੁਨੀਆ 'ਚ ਕਦੇ ਨਹੀਂ ਹੋਇਆ ਕਿ ਸੰਘਰਸ਼ ਚੱਲਦੇ ਨੇ, ਲੜਾਈਆਂ ਵੀ ਚੱਲਦੀਆਂ ਨੇ, ਪਰ ਗੱਲਬਾਤ ਲਈ ਸੱਦਣ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ, ਇਹ ਇੱਕ ਨਵੀਂ ਪਿਰਤ ਪਾਈ ਹੈ ਜਿਹੜੀ ਨਿੰਦਣਯੋਗ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿਸਾਨੀ ਦੇ ਸੰਘਰਸ਼ ਲੜ ਰਹੇ ਹਾਂ, ਜਾਰੀ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਮੁੜ ਕੇ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ 4 ਮਈ ਨੂੰ ਜਲੰਧਰ ਦੇ ਵਿੱਚ ਇੱਕ ਕਨਵੈਨਸ਼ਨ ਕੀਤੀ ਜਾ ਰਹੀ ਹੈ। ਉਹਦੇ ਵਿੱਚ ਇਕੱਲੇ ਕਿਸਾਨ ਨਹੀਂ, ਉਹਦੇ ਵਿੱਚ ਇਕੱਲੀਆਂ ਟ੍ਰੇਡ ਯੂਨੀਅਨਾਂ ਨਹੀਂ, ਉਹਦੇ ਵਿੱਚ ਦਿਹਾਤੀ ਮਜ਼ਦੂਰਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਨੌਜਵਾਨਾਂ ਦੀਆਂ ਜਥੇਬੰਦੀਆਂ, ਔਰਤਾਂ ਦੀਆਂ ਜਥੇਬੰਦੀਆਂ, ਮੇਰੇ ਕਹਿਣ ਦਾ ਮਤਲਬ ਉਹ ਸਾਰਾ ਵਰਗ, ਮਿਹਨਤਕਸ਼ ਜਨਤਾ ਅਸੀਂ ਇਕੱਠੀ ਕਰਕੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਸੰਘਰਸ਼ ਵਿੱਢਣਾ ਚਾਹੁੰਦੇ ਹਾਂ ਤੇ ਅਸੀਂ ਲਾਜ਼ਮੀ ਤੌਰ ਤੇ ਆਉਣ ਵਾਲੇ ਸਮੇਂ ਵਿੱਚ ਸਾਮਰਾਜ ਨੂੰ ਵੀ ਠੱਲ੍ਹ ਪਾਵਾਂਗੇ, ਜਿਹੜਾ ਮੋਦੀ ਉੱਤੇ ਪ੍ਰੈਸ਼ਰ ਪਾ ਰਿਹਾ ਕਿ ਸਾਰੇ ਆਪਣੇ ਟੈਕਸ ਵਾਪਸ ਲੈ ਕੇ ਸਾਡੇ ਲਈ ਮੰਡੀਆਂ ਖੋਲ੍ਹ ਦਿਓ, ਤੇ ਅਸੀਂ ਇਸ ਦੇਸ਼ ਦੇ ਇਜਾਰੇਦਾਰਾਂ ਨੂੰ ਵੀ ਠੱਲ੍ਹ ਪਾਵਾਂਗੇ। ਅਸੀਂ ਲੋਕਾਂ ਦੇ ਏਕੇ ਨੂੰ ਲਾਮਬੰਦ ਕਰਕੇ, ਲੋਕਾਂ ਨੂੰ ਉਸ ਨੂੰ ਹੋਰ ਮਜ਼ਬੂਤ ਕਰਕੇ ਸਰਕਾਰ ਦੀਆਂ ਲੋਕ ਮਾਰੀ ਨੀਤੀਆਂ ਨੇ ਜਿਹੜੀਆਂ, ਉਹਨਾਂ ਦੇ ਖਿਲਾਫ ਲੜਾਂਗੇ ਤੇ ਕਾਮਯਾਬ ਹੋਵਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਜੈ ਜਨਤਾ, ਜੈ ਸੰਘਰਸ਼।
मैं ਕਾਮਰੇਡ ਬਲਰਾਮ ਸਿੰਘ, ਸੀਟੀਯੂ ਪੰਜਾਬ, ਲੁਧਿਆਣਾ।
आज जो हम शहीदी दिवस मना रहे हैं, भगत सिंह, सुखदेव, राजगुरु, ये लोगों ने छोटी उम्र में साम्राज्य के बाद बहुत बड़ी जंग लड़ी और अपना जान निछावर कर दिया और उसका असर हुआ कि देश को आज़ादी मिली। देश आज़ादी के बाद हमें कानून भी मिले, कानून हमें हमारे हक अधिकार की रक्षा करने के लिए मिले। आज जो देश में साम्राज्यवाद की नीतियाँ अमेरिकी के लागू करवाई जा रही है, उससे लोगों को भारी नुकसान हो रहा है। ना कोई कानून की बात हो रही है, ना कोई तनख्वाह की बात हो रही है, ठेके पे सारा काम करवाई जा रही है और हिंदू मुसलमान करके देश को लड़ाने की कोशिश की जा रही है। इसके लिए आज हम लोग संकल्प लेते हैं कि इसके विरुद्ध हम डट के मुकाबला करेंगे। जो कानून को रद्द किया जा रहा है, उसको बहाल करने के लिए भी हम लगातार संघर्ष करेंगे। और आज भगत सिंह, सुखदेव, राजगुरु का जो हम शहीदी दिवस मना रहे हैं, आज हम उनके दिन के लिए फूल अर्पित करते हैं। अपनी बात मैं समाप्त करता हूँ। जय हिंद।
झंडा बाजार मजदूर यूनियन के प्रधान ने और सीटीयू पंजाब के जिला कमेटी के सदस्य ने। आज शहीदी दिवस है। 23 साल की उम्र में जिन नौजवानों को फांसी दे दिया गया था, 23 साल की उम्र में, उसके लिए किसान रोए, मजदूर रोए, झुग्गी झोपड़ी वाले रोए, सारा लोग रोए, देश भी रोया। और कुछ धनाढ्य लोग नहीं रोए, बाकी सारा देश रोया। लेकिन उनके शहीदी दिवस पर आज हम लोग शहीदी दिवस मना रहे हैं। इतना कहते हुए जय हिंद।